ਰੂਪ ਖਾਲਸਾ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਰਬੱਤ ਸੰਗਤਾਂ ਨੂੰ ਬੇਨਤੀ ਹੈ, ਇਲਾਕਾ ਨਿਵਾਸੀਆਂ ਨੂੰ ਬੇਨਤੀ ਹੈ, ਸਮੂਹ ਤਖਤਪੁਰਾ ਨਗਰ ਨੂੰ ਬੇਨਤੀ ਹੈ, ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ, ਧੰਨ ਧੰਨ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਪਾਤਸ਼ਾਹ ਮੀਰੀ ਪੀਰੀ ਦੇ ਮਾਲਕ ਬੰਦੀ ਛੋੜ ਨਿਰੰਕਾਰ, ਧੰਨ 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 ਗੁਰੂ ਗੋਬਿੰਦ ਸਿੰਘ ਮਹਾਰਾਜ। ਇਹ ਧਰਤੀ ਗੁਰੂ ਸਾਹਿਬਾਂ ਦੀ ਚਰਨ ਛੂਹ ਪ੍ਰਾਪਤ, ਜਿਸ ਇਸ ਨਗਰ ਦੇ ਵਿੱਚ ਸ੍ਰੀ ਮਾਨ ਸੰਤ ਬਾਬਾ ਅਵਤਾਰ ਸਿੰਘ ਜੀ ਧੂੜਕੋਟ ਵਾਲੇ ਮਹਾਂਪੁਰਖ ਇਸ ਨਗਰ ਦੇ ਵਿੱਚ ਆਪਣੀ ਜ਼ਮੀਨ ਦੇ ਵਿੱਚ ਗਰੀਬ ਬੱਚਿਆਂ ਵਾਸਤੇ ਕਥਾ ਕੀਰਤਨ ਵਿਦਿਆਲਾ ਖੋਲ੍ਹ ਰਹੇ ਹਨ ਤੇ ਪਿਛਲੇ ਸਮੇਂ ਤੋਂ ਲੈ ਕੇ ਗੁਰੂ ਘਰ ਦੀ ਕਾਰ ਸੇਵਾ ਚੱਲਦੀ ਹੈ। ਨਗਰਾਂ ਦੇ ਉਪਰਾਲੇ ਦੇ ਨਾਲ ਬਾਹਰ ਦੇਸਾਂ ਪ੍ਰਦੇਸਾਂ ਦੇ ਵਿੱਚ ਰਹਿੰਦੀਆਂ ਸੰਗਤਾਂ ਮਹਾਂਪੁਰਖਾਂ ਦੇ ਸੰਗੀ ਦੇ ਉਪਰਾਲੇ ਦੇ ਨਾਲ, ਇਲਾਕਾ ਨਿਵਾਸੀਆਂ ਦੇ ਉਪਰਾਲੇ ਦੇ ਨਾਲ, ਜੋ ਕਿ ਪਿਛਲੇ ਸਮੇਂ ਤੋਂ ਲੈ ਕੇ ਇਸ ਪਾਵਨ ਸਥਾਨ ਦੀ ਵਿਦਿਆਲੇ ਦੀ ਬਿਰਧ ਆਸ਼ਰਮ ਦੀ ਮਹਾਂਪੁਰਖ ਸੇਵਾ ਸ਼ੁਰੂ ਕਰਵਾ ਰਹੇ ਨੇ ਪਰਉਪਕਾਰ ਵਾਸਤੇ। ਸਤਿਗੁਰੂ ਜੀ ਦੀ ਗੁਰਬਾਣੀ ਦਾ ਫਰਮਾਨ ਹੈ, ਸਤਿਗੁਰ ਕੀ ਸੇਵਾ ਸਫਲ ਹੈ, ਜੇ ਕੋ ਕਰੇ ਚਿਤ ਲਾਏ, ਮਨ ਚਿੰਦਿਆ ਫਲ ਪਾਵਨਾ, ਹਉਮੈ ਵਿੱਚੋਂ ਜਾਏ, ਵਿਦਿਆ ਵਿਚਾਰੀ ਤਾਂ ਪਰ ਉਪਕਾਰੀ। ਇਸ ਪ੍ਰਕਾਰ ਜਿੱਥੇ ਵਿਦਿਆਲੇ ਵਾਸਤੇ ਬਿਲਡਿੰਗ ਤਿਆਰ ਹੋ ਰਹੀ ਹੈ, ਉੱਥੇ ਨਾਲ ਬਿਰਧ ਆਸ਼ਰਮ ਦੀ ਸੇਵਾ ਚੱਲ ਰਹੀ ਹੈ। ਆਉਣ ਵਾਲੇ ਬੁੱਧਵਾਰ ਵਾਲੇ ਦਿਨ ਭਾਈ ਇਸ ਬਿਲਡਿੰਗ ਦੀ ਲੈਂਟਰ ਪਵੇਗਾ ਤੇ ਸਮੂਹ ਸੰਗਤਾਂ ਨੂੰ ਬੇਨਤੀ ਹੈ, ਇਲਾਕਾ ਨਿਵਾਸੀਆਂ ਨੂੰ ਬੇਨਤੀ ਹੈ, ਬੁੱਧਵਾਰ ਵਾਲੇ ਦਿਨ ਪਹੁੰਚਣ ਦੀ ਕਿਰਪਾਲਤਾ ਕਰਨੀ। ਸ੍ਰੀ ਮਾਨ ਸੰਤ ਬਾਬਾ ਅਵਤਾਰ ਸਿੰਘ ਜੀ ਧੂੜਕੋਟ ਵਾਲੇ, ਜੋ ਮਹਾਂਪੁਰਖਾਂ ਵੱਲੋਂ ਸਮੁੱਚੀਆਂ ਸੰਗਤਾਂ ਨੂੰ, ਨਗਰ ਨਿਵਾਸੀਆਂ ਨੂੰ, ਬਾਹਰ ਰਹਿੰਦੇ ਦੇਸਾਂ ਪ੍ਰਦੇਸਾਂ ਦੇ ਵਿੱਚ ਗੁਰਸਿੱਖਾਂ ਨੂੰ ਬੇਨਤੀ ਹੈ, ਆਉਣ ਵਾਲੇ ਸਮੇਂ ਦੇ ਵਿੱਚ ਵੀ ਵੱਧ ਤੋਂ ਵੱਧ ਯੋਗਦਾਨ ਪਾਉਣਾ, ਯੋਗਦਾਨ ਪਾ ਕੇ ਮਾਇਆ ਸਫਲ ਕਰਨੀ। ਆਉਣ ਵਾਲੇ ਬੁੱਧਵਾਰ ਨੂੰ ਭਾਈ ਇਸ ਪਾਵਨ ਅਸਥਾਨ ਤੇ ਪਹੁੰਚ ਕਰ, ਜਿੱਥੇ ਕਿ ਲੈਂਟਰ ਦੀ ਸੇਵਾ ਹੋ ਰਹੀ ਹੈ, ਲੈਂਟਰ ਪੈ ਰਿਹਾ, ਸੈਟਿੰਗ ਸੈਟਿੰਗ ਹੋ ਰਹੀ ਹੈ, ਉਹ ਇਸ ਆਉਣ ਵਾਲੇ ਦਿਨਾਂ ਦੇ ਵਿੱਚ ਜਿਸ ਦਿਨ ਲੈਂਟਰ ਪਵੇਗਾ ਉਸ ਦਿਨ ਕਈਆਂ ਮਹਾਂਪੁਰਖਾਂ ਨੇ ਵੀ ਚਰਨ ਪਾਉਣੇ ਆ, ਕਈਆਂ ਮਹਾਂਪੁਰਖਾਂ ਨੇ ਪਹੁੰਚਣਾ ਲੈਂਟਰ ਤੇ। ਭਾਈ ਸੰਗਤਾਂ ਨੂੰ ਬੇਨਤੀ ਆ, ਵੱਧ ਚੜ੍ਹ ਕੇ ਲੰਗਰਾਂ ਦੇ ਵਿੱਚ ਯੋਗਦਾਨ ਪਾਉਣਾ, ਹੱਥੀਂ ਸੇਵਾ ਕਰਨੀ, ਆਪਣਾ ਜਨਮ ਸਫਲ ਬਣਾਉਣਾ। ਉਹ ਸੰਗਤਾਂ ਨੂੰ ਬੇਨਤੀ ਆ, ਇਲਾਕਾ ਨਿਵਾਸੀਆਂ ਨੂੰ ਬੇਨਤੀ ਹੈ। ਸਮੂਹ ਜਥੇ ਵੱਲੋਂ ਮਹਾਂਪੁਰਖਾਂ ਦਾ ਜੱਥਾ, ਜਿਸ ਤਰ੍ਹਾਂ ਕਿ ਸ਼੍ਰੋਮਣੀ ਪੰਥ ਅਕਾਲੀ ਸ਼ਹੀਦਾ ਤਰਨਾ ਦਲ ਬਾਬਾ ਸਦਾਨੰਦ ਜੀ ਰੇਟੇ ਗੁਰੂ ਕੇ ਬੇਟੇ ਜਥੇਦਾਰ ਬਾਬਾ ਪਰਮਜੀਤ ਸਿੰਘ ਜੀ ਔਰ ਭੋਲਾ, ਪਿੰਡ ਹਿੰਮਤਪੁਰਾ, ਜ਼ਿਲ੍ਹਾ ਮੋਗਾ, ਜਿੱਥੇ ਕਿ ਆਪਣੇ ਜਥੇ ਸਮੇਤ ਇਸ ਪਾਵਨ ਅਸਥਾਨ ਤੇ ਮਹਾਂਪੁਰਖਾਂ ਦੇ ਨਾਲ ਪਿਆਰ ਰੱਖਦੇ ਆ, ਕਿਉਂਕਿ ਇਲਾਕਾ ਨਿਵਾਸੀਆਂ ਦਾ, ਇਹ ਨਗਰ ਨਿਵਾਸੀਆਂ ਦਾ ਇਹ ਸਥਾਨ ਬਣ ਰਿਹਾ, ਸੰਗਤਾਂ ਦਾ ਸਥਾਨ ਬਣ ਰਿਹਾ। ਮਹਾਂਪੁਰਖਾਂ ਨੇ ਬੜਾ ਵੱਡਾ ਉਪਰਾਲਾ ਕੀਤਾ ਕਿ ਉਪਰਾਲੇ ਦੇ ਬਾਵਜੂਦ ਵੀ ਦੂਰ ਦੁਰੇਡੇ ਤੋਂ ਸੰਗਤਾਂ ਇੱਥੇ ਪਹੁੰਚ ਕਰ ਮਾਇਆ ਕਰਕੇ ਛੇ ਮਿੰਟ ਕਰਕੇ ਸੇਵਾ ਕਰ ਰਹੀਆਂ ਬਾਹਰਲੇ ਦੇਸ਼ਾਂ ਦੇ ਵਿੱਚੋਂ ਤੇ ਉਪਰਾਲਾ ਸੰਗਤਾਂ ਕਰ ਰਹੀਆਂ। ਤੇ ਭਾਈ ਬੇਨਤੀ ਹੈ, ਦਿਨ ਬੁੱਧਵਾਰ ਨੂੰ ਇਸ ਪਾਵਨ ਅਸਥਾਨ ਤੇ ਪਹੁੰਚ ਕਰ ਹਾਜ਼ਰੀਆਂ ਭਰਨੀਆਂ, ਯੋਗਦਾਨ ਪਾਉਣਾ, ਸੇਵਾ ਕਰਕੇ, ਹੱਥੀਂ ਸੇਵਾ ਕਰਕੇ ਲਾਹੇ ਪ੍ਰਾਪਤ ਕਰਨੇ। ਸ੍ਰੀ ਮਾਨ ਸੰਤ ਬਾਬਾ ਅਵਤਾਰ ਸਿੰਘ ਜੀ ਧੂੜਕੋਟ ਵਾਲੇ ਨਾਮ ਦੇ ਰਸੀਏ ਪਰਉਪਕਾਰੀ ਮਹਾਂਪੁਰਖ, ਜਿਨ੍ਹਾਂ ਨੇ ਦੇਸਾਂ ਪ੍ਰਦੇਸਾਂ ਦੇ ਵਿੱਚ ਗੁਰਸਿੱਖੀ ਦਾ ਪ੍ਰਚਾਰ ਕੀਤਾ, ਆਪਣੇ ਇੰਡੀਆ ਦੇ ਵਿੱਚ ਵੀ ਗੁਰਸਿੱਖੀ ਦਾ ਪ੍ਰਚਾਰ ਕੀਤਾ ਮਹਾਂਪੁਰਖਾਂ ਨੇ, ਜਿਨ੍ਹਾਂ ਦੇ ਨਾਲ ਰਹਿੰਦਿਆਂ ਗੁਰੂ ਕੇ ਸਿੱਖ ਜਿਹੜੇ ਪ੍ਰਚਾਰ ਪ੍ਰਸਾਰ ਕਰਨ ਲੱਗੇ ਮਹਾਤਮਾ ਲੋਕ ਮਹਾਂਪੁਰਖਾਂ ਦੇ ਨਾਲ ਰਹਿ ਕੇ ਪੰਜਾਹ ਪਚਵੰਜਾ ਸਾਲ ਤੋਂ ਮਹਾਂਪੁਰਖ ਨਗਰਾਂ ਦੇ ਵਿੱਚ, ਬਾਹਰਲੇ ਦੇਸ਼ਾਂ ਦੇ ਵਿੱਚ ਕਥਾ ਕੀਰਤਨ ਵਿਚਾਰਾਂ ਕਰ ਰਹੇ ਹਨ। ਤੇ ਭਾਈ ਬੇਨਤੀ ਹੈ, ਮਹਾਂਪੁਰਖਾਂ ਨੂੰ ਆਪਾਂ ਸਹਿਯੋਗ ਦੇਈਏ, ਇਸ ਪਾਵਨ ਸਥਾਨ ਤੇ ਸੇਵਾ ਕਰਕੇ ਲਾਹੇ ਪ੍ਰਾਪਤ ਕਰਕੇ। ਦਾਸ ਇੰਨੀਆਂ ਗੱਲਾਂ ਕਹਿੰਦਾ ਹੋਇਆ, ਬੇਨਤੀਆਂ ਕਰਦਾ ਹੋਇਆ ਖਿਮਾ ਦਾ ਜਾਚਕ ਹੈ। ਨਗਰ ਤਖਤਪੁਰਾ, ਤਿੰਨ ਗੁਰੂ ਸਾਹਿਬਾਂ ਦੀ ਚਰਨ ਛੂਹ ਪ੍ਰਾਪਤ ਧਰਤੀ ਤੇ ਭਾਈ ਪਹੁੰਚ ਕਰ ਲਾਹੇ ਪ੍ਰਾਪਤ ਕਰਨੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦਲ ਪੰਥ ਕਨਾਥ ਨੂੰ ਭਾਵੇ ਫਤਿਹ ਪਾਵੇ, ਗੱਜ ਗੱਜ ਕਰਾਕ ਜਾਵੇ, ਨਿਹਾਲ ਹੋ ਜਾਵੇ।